ਸੇਵਾ ਮੁਕਤ ਲੈਕਚਰਰ ਸੁਖਵਿੰਦਰ ਸਿੰਘ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਮਾਨਪੁਰਾ ਦੀ ਪ੍ਰਿੰਸੀਪਲ ਵੱਲੋਂ ਫਰਜ਼ੀ ਖਾਤਿਆਂ ਦੇ ਵਿੱਚ 54,97,681 ਰੁਪਏ ਦੇ ਘਪਲੇ ਤੋਂ ਚੁੱਕਿਆ ਪਰਦਾ। ਪਹਿਲੇ ਤੇ ਆਪਣੀ ਇੰਟਰੋਡਕਸ਼ਨ ਤੇ ਕੀ ਮਾਮਲਾ ਹੈ ਸਾਰਾ?
ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਮਾਨਪੁਰਾ ਅੰਮ੍ਰਿਤਸਰ ਤੋਂ ਅਪ੍ਰੈਲ 2025 ਦੇ ਵਿੱਚ ਰਿਟਾਇਰ ਹੋਇਆ ਵਾਂ। ਮੇਰੇ ਸਰਵਿਸ ਦੌਰਾਨ ਮੈਂ ਦੇਖਿਆ ਕਿ ਮਾਰਚ 2022 ਤੋਂ ਲੈ ਕੇ ਅਪ੍ਰੈਲ 2024 ਤੱਕ ਜਿਹੜਾ ਵਾ ਦੋ ਜਿਹੜੇ ਆ ਫਰਜ਼ੀ ਖਾਤਿਆਂ ਦੇ ਵਿੱਚ ਪ੍ਰਿੰਸੀਪਲ ਵੱਲੋਂ ਜਿਹੜਾ ਵਾ ਸਰਕਾਰੀ ਖਜ਼ਾਨੇ ਰਾਹੀਂ ਪੈਸਾ ਪਾਇਆ ਜਾਂਦਾ ਸੀ, ਜਿਸ ਸੰਬੰਧੀ ਮੈਂ ਸ਼ਿਕਾਇਤ ਜਿਹੜੀ ਆ ਉਹ ਮੌਕੇ ਤੇ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਵੀ ਕੀਤੀ ਆ, ਡੀਪੀਆਈ ਦਫ਼ਤਰ ਵੀ ਕੀਤੀ ਆ, ਸੈਕਟਰੀ ਦਫ਼ਤਰ ਵੀ ਕੀਤੀ ਆ, ਪਰ ਅਜੇ ਤੱਕ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈ।
ਉਹ ਕਿਹੜੇ ਖਾਤੇ ਆ ਜੀ ਜਿਨ੍ਹਾਂ ਖਾਤਿਆਂ ਦੇ ਵਿੱਚ ਉਹ ਰਕਮ ਪਾਈ ਗਈ?
ਇੱਕ ਕੁਲਵੰਤ ਕੌਰ ਹੈ ਜੀ ਤੇ ਇੱਕ ਹੈ ਸੁਖਬੀਰ ਸਿੰਘ। ਇਹ ਖਾਤਾ sir State Bank of India Majitha.
ਖਾਤਾ ਨੰਬਰ ਕਿੰਨਾ ਹੈ ਜੀ?
ਖਾਤਾ ਨੰਬਰ ਹੈਗਾ ਜੀ ਇੱਕ 32 39 69 55 699, ਇੱਕ ਹੈਗਾ ਜੀ 20 37 68 49 059।
ਤੇ ਇਹਨਾਂ ਖਾਤਿਆਂ ਦੇ ਵਿੱਚ ਉਸ ਸਕੂਲ ਦੇ ਵਿੱਚ ਅਧਿਕਾਰੀ ਮੌਜੂਦ ਨਹੀਂ ਸੀ ਤੇ ਉਹਦੇ ਬਾਵਜੂਦ ਵੀ ਉਹਦੇ ਖਾਤੇ ਦੇ ਵਿੱਚ ਪੈਸੇ ਪਾਏ ਗਏ। ਟੋਟਲ ਰਕਮ ਕਿੰਨੀ ਸੀ?
ਜਿਹੜੀ ਸਰਕਾਰੀ ਸੀਨੀਅਰ ਸੈਕੰਡਰੀ ਗੁਮਾਨਪੁਰਾ ਤੋਂ ਗਈ ਆ ਰਕਮ, ਉਹ 54,97,681 ਰੁਪਏ ਗਈ ਆ। ਤੇ ਜੇ ਆਪਾਂ ਇਹਨਾਂ ਦੀ ਸਾਰੀ ਸਮਰੀ ਵੇਖੀਏ, ਬੈਂਕ ਸਟੇਟਮੈਂਟ ਦੇਖੀਏ, ਤੇ ਇਹ ਜਿਹੜੀ ਸਰਕਾਰੀ ਖਜ਼ਾਨੇ 'ਚੋਂ ਅਮਾਉਂਟ ਗਈ ਆ, ਉਹ ਜਿਹੜੀ ਕੁਲਵੰਤ ਕੌਰ ਦੇ ਖਾਤੇ 'ਚ ਗਈ ਆ, ਉਹ ਸੌਰੀ 37,71,976 ਰੁਪਏ ਵਾ ਤੇ ਸੁਖਬੀਰ ਸਿੰਘ ਦੇ ਖਾਤੇ ਜਿਹੜੀ ਗਈ ਆ 66,98,896 ਰੁਪਏ ਆ।
ਤੇ ਟੋਟਲ ਅਮਾਉਂਟ ਕਿਹੜੇ ਸਾਲਾਂ ਦੇ ਦੌਰਾਨ ਗਈ ਉਹਨਾਂ ਦੇ ਖਾਤਿਆਂ 'ਚ?
ਜਿਹੜੀ ਗੁਮਾਨਪੁਰਾ ਸਕੂਲ ਤੋਂ ਗਈ ਹੈ, ਇਹ ਮਾਰਚ 22 ਤੋਂ ਲੈ ਕੇ ਅਪ੍ਰੈਲ 24 ਤੱਕ ਗਈ ਆ। ਤੇ ਬਾਕੀ ਜਿਹੜੀ ਇਹ ਦੂਜੇ ਜੇ ਆਪਾਂ ਟੋਟਲ ਸਮਰੀ ਦੇਖਦੇ ਆ ਇਹਦੀ ਬੈਂਕ ਸਟੇਟਮੈਂਟ ਦੀ, ਤੇ ਇਹ ਜਿਹੜੀ ਆ ਇਹ 12 2015 ਦਸੰਬਰ 15 ਤੋਂ ਲੈ ਕੇ ਕੁਲਵੰਤ ਕੌਰ ਦੇ ਖਾਤੇ ਦੇ ਵਿੱਚ ਮਾਰਚ 23 ਤੱਕ ਗਈ ਆ। ਤੇ ਜਿਹੜਾ ਸੁਖਬੀਰ ਸਿੰਘ ਦਾ ਖਾਤਾ ਜੇ 'ਚ ਵੇਖੀਏ, ਉਹ ਦਸੰਬਰ 17 ਤੋਂ ਲੈ ਕੇ ਤੇ ਅਪ੍ਰੈਲ 24 ਤੱਕ ਗਈ ਆ।
ਤੇ ਸੁਖਵਿੰਦਰ ਜੀ, ਤੁਸੀਂ ਕਿਹਨਾਂ ਅਧਿਕਾਰੀਆਂ ਤੱਕ ਅਪਰੋਚ ਕੀਤੀ? ਇਹ ਇੱਕ ਵੱਡਾ ਘਪਲਾ ਜਿਹੜਾ ਆ ਪ੍ਰੋਪਰਲੀ ਸਾਹਮਣੇ ਆਇਆ। ਸਿੱਖਿਆ ਵਿਭਾਗ ਦੀ ਜੇ ਅਸੀਂ ਗੱਲ ਕਹੀਏ ਕਿ ਇਹ ਬੜੀ ਵੱਡੀ ਅਣਗਹਿਲੀ ਹੈ, ਜਿੱਥੇ ਕਿ ਅਸੀਂ ਦੇਖਦੇ ਹਾਂ ਕਿ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿੱਥੇ ਇਮਾਨਦਾਰੀ ਦੀ ਸਰਕਾਰ ਆ ਇਹ, ਤੇ ਇਮਾਨਦਾਰੀ ਦੇ ਨਾਲ ਹੀ ਸਾਰੇ ਕੰਮਾਂ ਨੂੰ ਪ੍ਰੋਪਰਲੀ ਕੀਤਾ ਜਾਂਦਾ, ਤੇ ਸਿੱਖਿਆ ਵਿਭਾਗ ਦੇ ਵਿੱਚ ਐਡਾ ਵੱਡਾ ਘਪਲਾ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਇਹ ਘਪਲਾ ਵਾ ਜੀ, ਜੇ ਇਮਾਨਦਾਰੀ ਦੀ ਸਰਕਾਰ ਵੇਖੀਏ ਤੇ ਅਜੇ ਤੱਕ ਇਮਾਨਦਾਰੀ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ, ਕਿਉਂਕਿ ਫਰਵਰੀ 22 ਦੇ ਵਿੱਚ ਸਰਕਾਰ ਬਣਦੀ ਆ ਤੇ ਮਾਰਚ 22 ਤੋਂ ਇਹ ਘਪਲਾ ਸ਼ੁਰੂ ਹੋ ਜਾਂਦਾ ਵਾ ਤੇ ਅਪ੍ਰੈਲ 24 ਤੱਕ ਚੱਲਿਆ ਵਾ। ਇਹਦੇ ਸੰਬੰਧੀ ਜਿਹੜੀਆਂ ਮੈਂ ਸੀਐਮ ਸਾਹਿਬ ਨੂੰ ਵੀ ਜਿਹੜੀਆਂ ਮੇਲਾਂ ਕਰ ਚੁੱਕਾ ਵਾਂ, ਤੇ ਐਜੂਕੇਸ਼ਨ ਮਿਨਿਸਟਰ ਨੂੰ ਵੀ ਜਿਹੜੀਆਂ ਮੇਲਾਂ ਕਰ ਚੁੱਕਾ, ਸੈਕਟਰੀ ਸਾਹਿਬ ਨੂੰ ਮੇਲਾਂ ਕਰ ਚੁੱਕਾ ਵਾਂ, ਡੀਪੀਆਈ ਸਾਹਿਬ ਨੂੰ ਮੇਲਾਂ ਕਰ ਚੁੱਕਾ ਵਾਂ। ਉਹਨਾਂ ਨੂੰ ਪਰਸਨਲੀ ਮਿਲਣ ਵੀ ਜਾਂਦਾ ਵਾਂ, ਨਹੀਂ ਮਿਲਦੇ। ਫਿਰ ਮੈਂ ਜਿਹੜੇ ਹੇਠਲੇ ਅਧਿਕਾਰੀ ਉਹਨਾਂ ਨੂੰ ਮਿਲ ਕੇ ਆਉਂਦਾ ਵਾਂ, ਆਸ਼ਵਾਸਨ ਦਵਾਉਂਦੇ ਨੇ ਕਿ ਕਾਰਵਾਈ ਹੋਏਗੀ, ਪਰ ਅਜੇ ਤੱਕ 2 ਸਾਲ ਤੋਂ ਵੱਧ ਸਮਾਂ ਬੀਤ ਜਾਣ ਦੇ ਬਾਵਜੂਦ ਕਾਰਵਾਈ ਨਹੀਂ ਹੋਈ।
ਕਿ ਜ਼ਿਲ੍ਹਾ ਸਿੱਖਿਆ ਅਫਸਰ, ਜ਼ਿਲ੍ਹੇ ਦੇ ਡੀਸੀ ਤੱਕ ਇਹ ਮਾਮਲਾ ਗਿਆ ਹੈ?
ਜ਼ਿਲ੍ਹਾ ਸਿੱਖਿਆ ਦਫ਼ਤਰ ਜਿਹੜਾ ਵਾ ਸਾਰਾ ਹੀ ਮਿਲਿਆ ਹੋਇਆ ਵਾ, ਡੀਪੀਆਈ ਦਫ਼ਤਰ ਵੀ ਸਾਰਾ ਇਹਨਾਂ ਨਾਲ ਮਿਲਿਆ ਹੋਇਆ ਤੇ ਸੈਕਟਰੀ ਦਫ਼ਤਰ ਵੀ ਸਾਰਾ ਮਿਲਿਆ ਹੋਇਆ ਜੀ।
ਕਿ ਵਿਜੀਲੈਂਸ ਬਿਊਰੋ ਨੂੰ ਵੀ ਇਸ ਸੰਬੰਧੀ ਸੂਚਿਤ ਕੀਤਾ ਗਿਆ?
ਹਾਂਜੀ, ਵਿਜੀਲੈਂਸ ਬਿਊਰੋ ਨੂੰ ਵੀ ਅਸੀਂ ਮਈ 23 ਦੇ ਵਿੱਚ ਲਿਖਿਆ ਸੀ ਕਿ ਇਸ ਸਕੂਲ ਦੇ ਵਿੱਚ ਘਪਲਾ ਹੋਇਆ ਵਾ, ਇਹਦੀ ਜਾਂਚ ਕੀਤੀ ਜਾਵੇ, ਪਰ ਉੱਚ ਅਧਿਕਾਰੀ ਵਿਜੀਲੈਂਸ ਦੇ ਇਹ ਕਹਿੰਦੇ ਨੇ ਕਿ ਜਿੰਨਾ ਚਿਰ ਸਾਨੂੰ ਵਿਭਾਗ ਦੇ ਉੱਚ ਅਧਿਕਾਰੀ ਨਹੀਂ ਲਿਖਣਗੇ, ਅਸੀਂ ਇਹ ਮੈਟਰ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ।
ਇਹ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਪ੍ਰਿੰਸੀਪਲ ਨਾਲ ਹੋਰਾਂ ਅਧਿਕਾਰੀਆਂ ਨੇ ਵੀ ਗੱਲਬਾਤ ਕੀਤੀ ਹੈ, ਕਹਿੰਦੇ ਆ ਕਿ ਕੋਈ ਕੋਰਟ ਕੇਸ ਵੀ ਚੱਲ ਰਿਹਾ। ਤੁਹਾਡੇ ਕੋਲ ਇਸ ਬਾਰੇ ਕੋਈ ਜਾਣਕਾਰੀ ਹੈਗੀ ਹੈ?
ਵੇਖੋ ਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ ਇਹਨੂੰ ਗੁਪਤ ਰੱਖਿਆ ਗਿਆ ਸੀ, ਕਿਸੇ ਨੂੰ ਇਸ ਸੰਬੰਧੀ ਦੱਸਿਆ ਨਹੀਂ ਗਿਆ ਸੀ। ਪਤਾ ਨਹੀਂ ਇਹਨੂੰ ਪਰਮਜੀਤ ਕੌਰ ਨੂੰ ਕੱਲ੍ਹ ਤੋਂ ਹੀ ਕਿੱਦਾਂ ਦੀ ਸੂਹ ਲੱਗ ਗਈ ਆ। ਇਹਨੇ ਵੱਖ-ਵੱਖ ਤਰੀਕਿਆਂ ਦੇ ਨਾਲ ਇਸ ਪ੍ਰੈਸ ਕਾਨਫਰੰਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਵੀ ਧਮਕੀਆਂ ਦਿੱਤੀਆਂ ਕਿ ਪ੍ਰੈਸ ਕਾਨਫਰੰਸ ਨਹੀਂ ਕਰਨੀ ਵੀ, ਜਦ ਕਿ ਕੋਈ ਕੋਰਟ ਕੇਸ ਵਿੱਚ ਨਹੀਂ ਚੱਲ ਰਿਹਾ ਇਸ ਸੰਬੰਧੀ, ਕਿਉਂਕਿ ਜਦੋਂ ਤੱਕ ਇਹਦਾ ਅਜੇ ਇਨਵੈਸਟੀਗੇਸ਼ਨ ਨਹੀਂ ਹੋਈ ਤੇ ਪਰਚਾ ਦਰਜ ਨਹੀਂ ਹੋਇਆ ਤੇ ਕੋਰਟ 'ਚ ਮੁਕੱਦਮਾ ਕਿੱਦਾਂ ਚੱਲ ਜਾਣਾ ਸੀ? ਇਹ ਸਰਾਸਰ ਝੂਠ ਆ ਕਿ ਕੋਰਟ 'ਚ ਮੁਕੱਦਮਾ ਚੱਲ ਰਿਹਾ ਵਾ। ਮੀਡੀਆ ਨੂੰ ਗੁੰਮਰਾਹ ਕੀਤਾ ਗਿਆ ਸ਼੍ਰੀਮਤੀ ਪਰਮਜੀਤ ਕੌਰ ਵੱਲੋਂ।
ਸਰ, ਇਸ ਮਾਮਲੇ ਨੂੰ ਤੁਸੀਂ ਉਜਾਗਰ ਕਰ ਰਹੇ ਹੋ ਤੇ ਕੋਈ ਧਮਕੀਆਂ ਵੀ ਆਈਆਂ ਤੁਹਾਨੂੰ?
ਮੈਨੂੰ 2023 ਤੋਂ ਲੈ ਕੇ ਬੜੀਆਂ ਧਮਕੀਆਂ ਮਿਲ ਚੁੱਕੀਆਂ ਨੇ, ਪਰ ਮੈਂ ਤੋਂ ਪਿੱਛੇ ਨਹੀਂ ਹਟਣਾ ਚਾਹੁੰਦਾ ਵੀ ਭਾਵੇਂ ਮੇਰੀ ਜਾਨ ਵੀ ਚਲੀ ਜਾਵੇ, ਪਰ ਇਹ ਜਿਹੜਾ ਮੁਕਾਬਲਾ ਮੈਂ ਸਾਹਮਣੇ ਲਿਆ ਕੇ ਰੱਖਣਾ ਤੇ ਅਸਲ ਦੋਸ਼ੀ ਜਿਹੜੇ ਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਿਹੜਾ ਵਾ ਉਹ ਪਹੁੰਚਾਉਣਾ।
ਕੀ ਲੱਗਦਾ ਹੈ ਕਿ ਇਹ ਇੱਕ ਇੱਕ ਪੈਸਾ ਪੰਜਾਬ ਦੇ ਉਹਨਾਂ ਲੋਕਾਂ ਦਾ, ਉਹਨਾਂ ਦੀ ਹੱਕੀ ਕਮਾਈ ਦਾ ਪੈਸਾ ਜਿਹੜਾ ਸਕੂਲਾਂ ਦੇ ਉੱਤੇ ਲੱਗਦਾ, ਸਕੂਲਾਂ ਦੇ ਅਧਿਕਾਰੀਆਂ ਨੂੰ ਤਨਖਾਹਾਂ ਜਾਂਦੀਆਂ ਨੇ, ਕਿ ਇਸ ਪੈਸੇ ਦੀ ਜਿਹੜੀ ਦੁਰਵਰਤੋਂ ਕੀਤੀ ਗਈ ਹੈ, ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ?
ਦੇਖੋ ਜੀ, ਦੋਸ਼ੀਆਂ ਦੇ ਖਿਲਾਫ ਤੇ ਕਾਰਵਾਈ ਕਰਨੀ ਬਣਦੀ ਹੈ, ਕਿਉਂਕਿ ਜਿਹੜਾ ਕ੍ਰਾਈਮ ਹੀ ਇੰਨਾ ਵੱਡਾ ਵਾ। ਇੱਕ ਪ੍ਰਿੰਸੀਪਲ ਜਿਹੜੀ ਆ ਸਤੰਬਰ 21 ਦੇ ਵਿੱਚ ਰਿਟਾਇਰ ਹੋ ਜਾਂਦੀ ਆ, ਉਹਦੀ ਇਹ ਪੂਰੀ ਤਨਖਾਹ ਕਢਵਾਉਂਦੇ ਰਹੇ ਨੇ ਉਹਨੂੰ ਰੈਗੂਲਰ ਪ੍ਰਿੰਸੀਪਲ ਦੱਸ ਕੇ, ਜਦ ਕਿ ਜਿਹੜਾ ਵਾ ਪ੍ਰਿੰਸੀਪਲ ਦੀ ਅਸਾਮੀ ਖਾਲੀ ਸੀ ਤੇ ਫਿਰ ਮਤਲਬ ਪ੍ਰਿੰਸੀਪਲ ਦੀ ਅਸਾਮੀ ਦੇ ਵਿਰੁੱਧ ਤਨਖਾਹ ਕਿੱਦਾਂ ਨਿਕਲ ਗਈ ਪੂਰੀ? ਇਹ ਵੀ ਜਾਂਚ ਦਾ ਵਿਸ਼ਾ ਵਾ, ਜੋ ਅਧਿਕਾਰੀ ਨਹੀਂ ਕਰਦੇ ਪਏ। ਉੱਚ ਅਧਿਕਾਰੀ ਇਸ ਵੱਲ ਕੋਈ ਧਿਆਨ ਨਹੀਂ ਦਿੰਦੇ ਪਏ।
ਤੇ ਸੁਖਵਿੰਦਰ ਜੀ, ਲੱਗਦਾ ਕਿ ਤੁਸੀਂ ਹਾਈ ਕਮਾਂਡ ਤੱਕ ਲੈਟਰਾਂ ਵੀ ਭੇਜੀਆਂ ਨੇ, ਸਿੱਖਿਆ ਮੰਤਰੀ ਤੱਕ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਤੁਸੀਂ ਮੇਲਾਂ ਵੀ ਕੀਤੀਆਂ ਨੇ, ਪਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਸਿੱਖਿਆ ਅਧਿਕਾਰੀ ਆਨਾਕਾਨੀ ਕਰ ਰਹੇ ਨੇ? ਕੋਈ ਸਹੀ ਰਿਕਾਰਡ ਜਿਹੜਾ ਸਹੀ ਤੱਥਾਂ ਦੇ ਆਧਾਰ ਤੇ ਪੇਸ਼ ਕੀਤਾ ਜਾਣਾ, ਉਹਦੇ ਵਿੱਚ ਵੀ ਫੇਰਬਦਲ ਕੀਤਾ ਜਾ ਰਿਹਾ?
ਵੇਖੋ ਜੀ, ਉਹ ਜਿਹੜੇ ਅਧਿਕਾਰੀ ਨੇ, ਜਿਹੜੇ ਸਿੱਖਿਆ ਅਧਿਕਾਰੀ ਨੇ ਅੰਮ੍ਰਿਤਸਰ ਦੇ, ਜਿਹੜੇ ਉਹ ਦਫ਼ਤਰ ਦੇ ਜਿੰਨੇ ਵੀ ਕਰਮਚਾਰੀ ਨੇ ਸਾਰੇ ਉਹ ਪ੍ਰਿੰਸੀਪਲ ਨਾਲ ਮਿਲੇ ਹੋਏ ਨੇ, ਇਹ ਸਾਰੇ ਦੋਸ਼ੀਆਂ ਨਾਲ ਮਿਲੇ ਹੋਏ ਨੇ। ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕਰਦੇ। ਜੋ ਵੀ ਮਤਲਬ ਪੱਤਰ ਉਹਨਾਂ ਦੇ ਖਿਲਾਫ ਜਾਂਦਾ ਵਾ, ਉਹਨੂੰ ਉਹ ਗਾਇਬ ਕਰ ਦਿੰਦੇ ਨੇ ਫਾਈਲ 'ਚ।
ਪੁੱਛਣਾ ਚਾਹਾਂਗੇ ਤੁਹਾਨੂੰ ਕਿ ਅੱਜ ਤੁਹਾਡੇ ਵੱਲੋਂ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਰੱਖੀ ਗਈ ਸੀ, ਜਿਹਦੇ 'ਚ ਪ੍ਰਿੰਸੀਪਲ ਵੱਲੋਂ ਕੀ ਮੈਸੇਜ ਪਾਇਆ ਗਿਆ?
ਪ੍ਰਿੰਸੀਪਲ ਨੇ ਮੈਸੇਜ ਪਾਤਾ ਵਾ ਪ੍ਰੈਸ ਵਾਲਿਆਂ ਨੂੰ ਵੀ ਇਹ ਜਿਹੜਾ ਮਾਮਲਾ ਵਾ ਘਪਲੇ ਦਾ, ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਵਿਚਾਰਾਧੀਨ ਆ ਜਦ ਕਿ ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਇੱਥੇ ਤੇ ਅਜੇ ਪਰਚਾ ਹੀ ਦਰਜ ਨਹੀਂ ਹੋਇਆ, ਦੋਸ਼ੀਆਂ ਦੇ ਨਾਂ ਨਹੀਂ ਵਿਭਾਗ ਨੇ ਨਸ਼ਰ ਕੀਤੇ, ਤੇ ਇੱਥੇ ਵਿੱਚ ਇਹ ਮਸਲਾ ਜਿਹੜਾ ਵਾ ਹਾਈ ਕੋਰਟ 'ਚ ਕਿੱਦਾਂ ਚਲਾ ਗਿਆ? ਇਹ ਸਿਰਫ ਜਿਹੜਾ ਸੀ ਇਹ ਪ੍ਰੈਸ ਨੂੰ ਗੁੰਮਰਾਹ ਕਰਨ ਵਾਸਤੇ, ਜਿਹੜੀ ਪ੍ਰੈਸ ਕਾਨਫਰੰਸ ਨਾ ਹੋਵੇ, ਅਸਲ ਦੋਸ਼ੀਆਂ ਦੇ ਜਿਹੜੇ ਸਾਹਮਣੇ ਨਾਂ ਜਿਹੜੇ ਸਾਹਮਣੇ ਨਾ ਆਉਣ ਤੇ ਉਹਨਾਂ ਤੇ ਕਾਰਵਾਈ ਨਾ ਹੋਵੇ, ਇਹ ਸਿਰਫ ਪ੍ਰੈਸ ਕਾਨਫਰੰਸ ਨੂੰ ਰੋਕਣ ਵਾਸਤੇ, ਸੱਚਾਈ ਨੂੰ ਛੁਪਾਉਣ ਵਾਸਤੇ ਜਿਹੜਾ ਸੀ ਇਹ ਮੈਸੇਜ ਕੀਤਾ ਗਿਆ ਪ੍ਰੈਸ ਕਾਨਫਰੰਸ ਨੂੰ। ਇਹ ਮੈਸੇਜ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਹਾਂ।
ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਨਾ ਚਾਹੁੰਦੇ ਆ ਕਿ ਜਿਹੜੀ ਮੌਜੂਦਾ ਪ੍ਰਿੰਸੀਪਲ ਆ ਪਰਮਜੀਤ ਕੌਰ, ਜਿਹੜੀ ਇਸ ਘਪਲੇ ਦੇ ਵਿੱਚ ਸ਼ਾਮਲ ਆ, ਉਹਨੂੰ ਮੁਅੱਤਲ ਕੀਤਾ ਜਾਵੇ। ਰਿਕਾਰਡ ਨਾਲ ਉਹ ਛੇੜਛਾੜ ਕਰਨ ਡਈ ਆ, ਉਹਦੀ ਤੁਰੰਤ ਜਿਹੜੀ ਆ ਉਹਦੀ ਬਦਲੀ ਜਾਂ ਮੁਅੱਤਲੀ ਉਹਦੀ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਪਰਚਾ ਦਰਜ ਕਰਕੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹਿਣਾ ਚਾਹੋਗੇ?
ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਇਹ ਬਹੁਤ ਕਰੋੜੀ ਘਪਲਾ ਵਾ। ਮੇਰੇ ਸਕੂਲ ਦੇ ਵਿੱਚ ਇਹ ਦੋ ਖਾਤੇ ਨੇ, ਹੋ ਸਕਦਾ ਵਾ ਪੂਰੇ ਪੰਜਾਬ ਦੇ ਵਿੱਚ ਇਹਨਾਂ ਖਾਤਿਆਂ ਦੀ ਗਿਣਤੀ ਜਿਹੜੀ ਆ ਹਜ਼ਾਰਾਂ 'ਚ ਹੋਵੇ ਜਾਂ ਸੌਆਂ ਦੇ ਵਿੱਚ ਹੋਵੇ। ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਪਰਚਾ ਦਰਜ ਕਰਕੇ ਸੀਖਾਂ ਦੇ ਪਿੱਛੇ ਸੁੱਟਿਆ ਜਾਵੇ। ਜਿਹੜੀ ਪ੍ਰਿੰਸੀਪਲ ਪਰਮਜੀਤ ਕੌਰ ਆ, ਜਿਹੜੀ ਰਿਕਾਰਡ ਨਾਲ ਛੇੜਛਾੜ ਕਰ ਰਹੀ ਹੈ, ਇਸ ਵੇਲੇ ਸਕੂਲ ਦੇ ਵਿੱਚ ਮੌਜੂਦ ਆ ਗੁਮਾਨਪੁਰਾ ਦੇ ਵਿੱਚ, ਇਹਨੂੰ ਤੁਰੰਤ ਸਸਪੈਂਡ ਕੀਤਾ ਜਾਵੇ।